ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਦਾ। ਪੂਰੇ ਵਰਲਡ ਵਿੱਚ thank you ਕਰਦਾ ਸ਼ੌਕਤ ਟੈਕਨੋਲੋਜੀ ਮੈਨ ਜਰਮਨੀ ਤੋਂ, ਪੂਰੇ ਵਰਲਡ ਦਾ ਜਿੰਨੇ ਪੰਜਾਬੀ ਆਪਣੇ ਰਹਿੰਦੇ ਨੇ ਇੰਡੀਆ ਦੇ ਵਿੱਚ ਹੈ, ਉੱਥੇ ਦੇ ਪੰਜਾਬ ਦਾ, ਪਾਕਿਸਤਾਨ ਦੇ ਪੰਜਾਬ ਦਾ thank you ਕਰਦਾ ਸਾਰਿਆਂ ਦਾ ਤੁਹਾਡਾ। ਜਿੰਨੇ ਵੀ ਆਪਣੀਆਂ ਵੀਡੀਓ ਦੇਖਦੇ ਨੇ, ਤਹਿ ਦਿਲ ਤੋਂ ਧੰਨਵਾਦੀ ਹਾਂ ਤੁਹਾਡਾ। ਨਵੇਂ ਸਾਲ ਦੀਆਂ ਤੁਹਾਨੂੰ ਪੱਚੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ, ਠੀਕ ਹੈ ਕਿ ਲੱਖ ਲੱਖ ਵਧਾਈਆਂ। ਚੜ੍ਹਦੀ ਕਲਾ ਵਿੱਚ ਰਹੋ, ਤਰੱਕੀਆਂ ਕਰੋ, ਜਿੱਦਾਂ ਪਿਛਲੇ ਸਾਲ ਦੇ ਨਾਲੋਂ ਜ਼ਿਆਦਾ ਇਸ ਸਾਲ 'ਚ ਤੁਸੀਂ ਤਰੱਕੀ ਕੀਤੀ ਹੈ, ਠੀਕ ਹੈ ਕਿ ਨਹੀਂ? ਕਿਉਂ ਸਾਲ ਘਟੀ ਜਾਂਦੇ ਆ, ਬੰਦੇ ਦੀ ਉਮਰ ਵੀ ਘਟੀ ਜਾਂਦੀ ਅੱਗੇ ਤੋਂ ਅੱਗੇ। ਆਪਾਂ ਤਰੱਕੀ ਵੱਲ ਰਸਤੇ ਵੱਲ ਤੁਰੇ ਹੋਏ ਹਾਂ, ਤਰੱਕੀਆਂ ਕਰਨੀਆਂ ਹੈ। ਚਲੋ ਰੱਬ ਮਿਹਰ ਕਰੇ ਤੁਹਾਡੇ ਤੇ, ਤਰੱਕੀਆਂ ਤਾਂ ਤੁਸੀਂ ਕਰਨੀਆਂ, ਰੱਬ ਦਾ ਤਾਂ ਨਾਂ ਆਪਾਂ ਲੈ ਲੈਣਾ, ਚਲੋ ਲੈਣਾ ਚਾਹੀਦਾ। ਤਰੱਕੀ ਤਾਂ ਬੰਦੇ ਨੇ ਆਪ ਕਰਨੀ ਹੁੰਦੀ ਆ, ਠੀਕ ਹੈ ਕਿ ਨਹੀਂ? ਅਤੇ ਅਸੀਂ ਤਾਂ ਫਿਰ ਡਰਦੇ ਮਾਰੇ ਰੱਬ ਦਾ ਨਾਂ ਲੈਂਦੇ ਵੀ ਕੋਈ ਗਲਤੀ ਨਾ ਹੋ ਜਾਵੇ ਸਾਡੇ ਕੋਲੋਂ। ਤਰੱਕੀਆਂ ਆਪ ਹੀ ਕਰਨੀਆਂ ਪੈਣੀਆਂ, ਕੰਮ ਆਪ ਹੀ ਕਰਨੇ ਪੈਣੇ, ਮਿਹਨਤ ਹੱਥੀਂ ਕਰਨੀ ਪੈਣੀ ਹੈ, ਠੀਕ ਹੈ। ਚੋਰੀਆਂ ਠੱਗੀਆਂ ਕਰ ਕੁਰ ਕੇ ਘਰ ਨਹੀਂ ਵੱਸਦੇ ਹੁੰਦੇ। ਅਤੇ ਮੈਂ ਕਈ ਬੰਦੇ ਇੱਥੇ ਉੱਜੜਦੇ ਦੇਖ ਚੁੱਕਾ, ਬਹੁਤ ਬੰਦੇ ਦੇਖੇ ਨਹੀਂ ਜਾਂਦੇ ਜਿਨ੍ਹਾਂ ਦੇ ਕੋਲ ਐਵੇਂ ਚੰਗਾ ਪੈਸਾ ਆ ਗਿਆ, ਠੀਕ ਹੈ ਕਿ ਨਹੀਂ, ਸਾਂਭ ਨਹੀਂ ਹੋਇਆ, ਸਾਂਭਣਾ ਨਹੀਂ ਆਉਂਦਾ। ਸਾਡੇ ਪੰਜਾਬੀਆਂ ਨੂੰ ਸਾਂਭਣਾ ਨਹੀਂ ਆਉਂਦਾ ਹੁੰਦਾ ਪੈਸਾ, ਬਸ ਮੰਗਣ 'ਤੇ ਜ਼ੋਰ ਲਾਇਆ ਹੁੰਦਾ, ਹੇਰਾ ਫੇਰੀਆਂ ਉੱਤੇ ਵੀ ਕਈ ਜ਼ੋਰ ਲਾ ਲੈਂਦੇ ਨੇ। ਅਤੇ ਸਾਡੇ ਕੋਲ ਸਾਡੇ ਵੱਸ ਦਾ ਕੰਮ ਨਹੀਂ ਹੈਗਾ, ਠੀਕ ਹੈ ਕਿ ਪੈਸਾ ਸਾਂਭਣਾ ਸੁੰਭਣਾ। ਬੜੇ ਮੈਂ ਉੱਜੜਦੇ ਬੰਦੇ ਦੇਖੇ ਨੇ, ਰੈਸਟੋਰੈਂਟ ਬੜੇ ਬੜੇ ਤਬਾਹ ਹੋ ਹੋ ਗਏ ਉਹਨਾਂ ਦੇ, ਠੀਕ ਹੈ ਕਿ ਨਹੀਂ। ਕੋਈ ਮਾੜੀਆਂ ਹਰਕਤਾਂ ਨਹੀਂ ਗੀਆਂ, ਕੋਈ ਦਾਰੂ ਨਹੀਂ ਪੀਂਦੇ, ਕਿਸੇ ਪਾਸੇ ਪੈਸਾ ਨਹੀਂ ਵੇਸਟ ਕੀਤਾ ਵਾ, ਇੱਦਾਂ ਉੱਜੜ ਉੱਜੜ ਗਿਆ। ਜਿੱਦਾਂ ਦੀਆਂ ਨੀਤਾਂ ਹੋਣ ਬੰਦੇ ਦੀਆਂ, ਉੱਦਾਂ ਦੇ ਕੰਮ ਹੋ ਜਾਂਦੇ ਨੇ, ਠੀਕ ਹੈ। ਅਤੇ ਬਾਕੀ ਮੈਂ ਤਾਂ ਇਹੀ ਕਹਿੰਦਾ ਵੀ ਤੁਹਾਡਾ ਕੰਮ ਵਿੱਚ ਵਾਧਾ ਪਵੇ, ਠੀਕ ਹੈ। ਲੜਾਈਆਂ ਝਗੜਿਆਂ ਤੋਂ ਆਪਾਂ ਦੂਰ ਰਹੀਏ। ਆਪਣੀ ਆਦਤ ਹੈ, ਜੇ ਕੋਈ ਬੰਦਾ ਬੋਲਦਾ ਨਹੀਂ ਗਾ, ਉਹਨੂੰ ਸਾਰੀ ਉਮਰ ਹੀ ਬੋਲਣਾ ਹੀ ਨਹੀਂ ਗਾ, ਠੀਕ ਹੈ। ਇੱਦਾਂ ਨਹੀਂ ਹੋਣਾ ਚਾਹੀਦਾ, ਲੜਾਈਆਂ ਨਾ ਕਰੋ ਤੁਸੀਂ। ਟਿਕਟੋਕ ਉੱਤੇ ਆ, ਫੇਸਬੁੱਕ ਉੱਤੇ ਇੱਦਾਂ ਲੜਾਈਆਂ ਹੁੰਦੀਆਂ ਰਹਿੰਦੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਅਤੇ ਤੁਸੀਂ ਆਪਣਾ ਜਿਹੜਾ ਕੰਮ ਵਰਕ ਹੈ ਉਹਦੇ ਵਿੱਚ ਜ਼ਿਆਦਾ ਧਿਆਨ ਦਿਓ, ਠੀਕ ਹੈ ਕਿ ਨਹੀਂ। ਆਪਣੀ ਫੈਮਿਲੀ ਵੱਲ ਧਿਆਨ ਦਿਓ ਜ਼ਿਆਦਾ, ਅਤੇ ਆਪੇ ਕੰਮ ਸਹੀ ਹੁੰਦੇ ਰਹਿੰਦੇ ਨੇ, ਠੀਕ ਹੈ। ਬੈਰ ਵਿਰੋਧ ਵਿੱਚ ਨਹੀਂ ਜਾਣਾ ਚਾਹੀਦਾ ਸਾਨੂੰ। ਅਤੇ ਉਮਰਾਂ ਤਾਂ ਬੰਦੇ ਦੀਆਂ ਘਟੀ ਜਾਂਦੀਆਂ, ਕਿੰਨੀ ਕੁ ਉਮਰ ਹੁੰਦੀ ਹੈ ਬੰਦੇ ਦੀ ਕੋਈ ਪਤਾ ਨਹੀਂ ਲੱਗਦਾ ਕਦੋਂ ਪਟਾਕਾ ਪੈ ਜਾਵੇ ਜ਼ਿੰਦਗੀ ਦੇ ਵਿੱਚ। ਹੁਣ ਤੁਹਾਡੇ ਸਾਹਮਣੇ ਆ ਪਿੱਛੇ ਦੋ ਜਹਾਜ਼ ਕ੍ਰੈਸ਼ ਹੋ ਗਏ। ਹੂੰ ਦੇਖੋ ਬੰਦੇ ਜਾ ਰਹੇ ਨੇ, ਆ ਨਵੇਂ ਸਾਲ ਦੇ ਉੱਤੇ ਕੰਮ ਹੋਇਆ ਦੋ ਤਿੰਨ ਦਿਨ ਪਹਿਲਾਂ, ਅਤੇ ਇੱਕ ਤਾਂ ਤਿੰਨ ਕਿਲੋਮੀਟਰ ਪਹਿਲਾਂ ਹੀ ਕ੍ਰੈਸ਼ ਹੋ ਗਿਆ, ਇੱਕ ਇੱਧਰ ਹੋਰ ਕ੍ਰੈਸ਼ ਹੋਇਆ ਆਪਣਾ ਪਤਾ ਨਹੀਂ ਤਾਈਵਾਨ ਏਰੀਏ ਵਿੱਚ, ਉੱਥੇ ਵੀ ਦੇਖ ਲਓ ਬੰਦੇ ਕਾਫੀ ਸਾਰੇ ਹੀ ਮਰ ਮੁਰ ਗਏ ਆ। ਜਿਹੜੇ ਬਚੇ ਵੀ ਆ ਉਹ ਕਿਹੜੇ ਵਿਚਾਰੇ ਜੀਂਦੇ ਆ, ਸੱਟਾਂ ਜ਼ਖਮੀ ਹੋ ਗਏ ਹੋਰ ਉਹ ਜਾਣੀ ਕਿ ਕਿੰਨਾ ਕੁ ਚਿਰ ਉਹ ਕੱਢਣਗੇ ਜ਼ਿੰਦਗੀ, ਠੀਕ ਆ ਕਿ ਨਹੀਂ।
ਤੇ ਨਵੇਂ ਸਾਲ ਦੇ ਉੱਤੇ ਜਾ ਰਹੇ ਸੀ ਰਿਸ਼ਤੇਦਾਰਾਂ ਨੂੰ ਮਿਲਣ, ਹੈਂ, ਤੇ ਆਹ ਕੰਮ ਹੋ ਗਿਆ, ਜਹਾਜ਼ ਕ੍ਰੈਸ਼ ਹੋ ਗਿਆ ਦੋ, ਦੱਸੋ, ਠੀਕ ਹੈ, ਬਹੁਤ ਮਾੜਾ ਹੋਇਆ। ਇੱਦਾਂ ਰਲ ਮਿਲ ਕੇ ਰਹਿਣਾ ਚਾਹੀਦਾ ਸਾਨੂੰ, ਠੀਕ, ਤੇ ਵੈਰ ਵਿਰੋਧ ਨਹੀਂ ਹੋਣੇ ਚਾਹੀਦੇ। ਕੋਈ ਬੰਦਾ ਬੰਦੇ ਨੂੰ ਜਾਣੀ ਕਿ ਆਪਣੇ ਅਸੀਂ ਫੜਦੇ ਹਾਂ, ਪੁਲਿਸ ਦਾ ਕੰਮ ਹੈ ਬੰਦੇ ਨੂੰ ਫੜਨਾ, ਫੜ ਕੇ ਉਹਦੀ ਸ਼ਨਾਖਤ ਕਰੋ ਤੁਸੀਂ, ਇਹ ਨਹੀਂ ਤੁਸੀਂ ਉਹਦੇ ਗੋਲੀਆਂ ਮਾਰ ਕੇ ਉਹਨੂੰ ਮਾਰ ਦਿਓ। ਇਹ ਕਾਨੂੰਨ ਥੋੜ੍ਹਾ ਕਹਿੰਦਾ ਹੁੰਦਾ। ਅੱਜ ਦਾ ਮੁੰਡੇ ਮੈਂ ਦੇਖੇ ਨੇ, ਤੁਸੀਂ ਦੇਖਿਆ ਹੋਣਾ ਗੁਰਦਾਸਪੁਰ ਏਰੀਏ ਦੇ ਤਿੰਨ ਮੁੰਡੇ ਵਿਚਾਰੇ ਗਰੀਬ ਜਿਹੇ ਆ, ਯੂਪੀ ਗਏ ਕੰਮਕਾਰ ਕਰਨ ਅਤੇ ਉੱਥੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ। ਤੁਸੀਂ ਸ਼ਕਲੋਂ ਦੇਖ ਸਕਦੇ ਬੰਦਿਆਂ ਨੂੰ, ਤਿੰਨਾਂ ਨੂੰ, ਉਹ ਕੋਈ ਲੱਗਦੇ ਆ ਵੀ ਟੈਰੋਰਿਸਟ ਹੋਣਗੇ ਵੱਡੇ ਵੱਡੇ ਬੰਦਿਆਂ ਦੀ। ਚਲੋ ਬਾਜ ਵੇਲੇ ਨਹੀਂ ਪਤਾ ਲੱਗਦਾ, ਪਰ ਉਹਨਾਂ ਦਾ ਸਾਫ਼ ਪਤਾ ਲੱਗਦਾ। ਇਹੋ ਜਿਹਾ ਕੰਮ ਨਹੀਂ ਗੇ ਹੋਣੇ ਚਾਹੀਦੇ। ਤੁਸੀਂ ਐਨਕਾਊਂਟਰ ਕਰਦੇ ਹੋ, ਕਿੱਡੇ ਕੁ ਉਹਨਾਂ ਕੋਲ ਗ੍ਰਨੇਡ, ਕਿੱਡਾ ਕੁ ਹਮਲਾ ਕਰ ਦਿੱਤਾ ਸੀ ਉਹਨਾਂ ਨੇ। ਹਾਂ, ਉਹ ਜੀਂਦੇ ਤੁਸੀਂ ਫੜੇ ਆ, ਜੀਂਦੇ ਤੇ ਪੁੱਛ ਗਿੱਛ ਕਰੋ, ਉਹਨਾਂ ਨੂੰ ਸਜ਼ਾ ਦਿਓ, ਅਤੇ ਤੁਸੀਂ ਗੋਲੀਆਂ ਮਾਰ ਕੇ ਅਗਲੇ ਨੂੰ ਮਾਰ ਦਿੰਦੇ ਆ। ਹਾਂ, ਫਿਰ ਜੇ ਤੁਹਾਡੇ ਕੋਈ ਮੁਕਾਬਲਾ ਹੁੰਦਾ ਫਿਰ ਤੁਸੀਂ ਖੜ੍ਹਦੇ ਖੁੜਦੇ ਨਹੀਂ ਗੇ ਕੋਈ ਹੈਗੇ। ਹੈਂ, ਆਹ ਕੋਈ ਕੰਮ ਹੈ ਚੰਗਾ? ਤੁਹਾਡਾ ਆਪਣੇ ਹਾਲਾਤ ਦੇਖੋ ਕਿੱਦਾਂ ਦੇ। ਹਾਂ, ਇੱਕ ਉਹ ਪੁਲਿਸ ਵਾਲਾ ਦੇਖਿਆ ਤੁਸੀਂ, ਆਪਣਾ ਪਿਸਟਲ ਉਹਨੇ ਵੇਚ ਦਿੱਤਾ, ਚਿੱਟਾ ਪੀਣ ਲੱਗਾ, ਜਿਹੜੇ ਸਮੈਕੀ ਨਹੀਂ ਹੁੰਦੇ ਵੇਚਦੇ ਚਿੱਟਾ, ਉਹ ਕਹਿੰਦਾ ਮੈਨੂੰ ਲਿਆ ਕੇ ਦਿਓ, ਉਹਨੂੰ ਆਪਣਾ ਪਿਸਟਲ ਉਹਨਾਂ ਨੂੰ ਦੇ ਦਿੱਤਾ, ਉਹ ਉਹਨਾਂ ਦਾ ਲਈ ਫਿਰਦੇ ਆ ਪੁਲਿਸ ਵਾਲਿਆਂ ਦਾ। ਬਾਅਦ ਦੇ ਪੁਲਿਸ ਨੇ ਫੜੇ ਆ ਵੀ ਇਹ ਤਾਂ ਸਾਡੇ ਬੰਦਿਆਂ ਦਾ, ਉਹ ਕਹਿੰਦੇ ਇਹ ਤਾਂ ਵੇਚ ਕੇ ਗਿਆ ਸਾਨੂੰ ਅਸਲਾ, ਤੁਸੀਂ ਆਪਣਾ ਵੇਚ ਦਿੰਦੇ ਅਤੇ ਫਿਰ ਨਸ਼ੇੜੀ ਪੁਲਿਸ ਵਿੱਚ ਤੁਸੀਂ ਭਰਤੀ ਕਰ ਲੈਂਦੇ ਅਤੇ ਨਸ਼ੇੜੀਆਂ ਨੇ ਫਿਰ ਇਹੀ ਕੰਮ ਕਰਨੇ ਆ, ਗੋਲੀਆਂ ਹੀ ਮਾਰਨੀਆਂ। ਹੂੰ, ਦੱਸੋ, ਪੁਲਿਸ ਵਾਲੇ ਅਸਲਾ ਵੇਚ ਕੇ ਚਿੱਟਾ ਪੀ ਰਹੇ ਨੇ। ਇਹ ਉੱਦਾਂ ਚਿੱਟਾ ਰੋਕਦੇ ਨੇ ਆਪ, ਇਹਨਾਂ ਦੀ ਡਿਊਟੀ ਆ ਰੋਕਣ ਦੇ ਉੱਤੇ, ਕੋਈ ਆਪਣੇ ਜੋ ਵੀ ਸਮਗਲਿੰਗ ਕਰਦਾ ਉਹਨੂੰ ਫੜੋ ਤੁਸੀਂ, ਅਤੇ ਇਹ ਆਪਣਾ ਹੀ ਅਸਲਾ ਵੇਚ ਕੇ ਸਾਲੇ ਚਿੱਟਾ ਪੀਣ ਲੱਗੇ ਹੋ। ਅਤੇ ਆਹ ਪੁਲਿਸ ਸਾਨੂੰ ਚਾਹੀਦੀ ਹੈ ਇਹ ਬੰਦੇ? ਇਹ ਤਾਂ ਇੱਦਾਂ ਦੇ ਤਾਂ ਕੰਮ ਹੁੰਦੇ ਦੇਖੇ ਨਹੀਂ ਗੇ ਮੈਂ ਜ਼ਿੰਦਗੀ ਦੇ ਵਿੱਚ, ਜਿਹੜਾ ਆਪਣਾ ਅਸਲਾ ਵੇਚ ਦਿੰਦੇ ਨੇ। ਤੁਹਾਡੇ ਸਾਹਮਣੇ ਵੀਡੀਓ ਆ ਚੁੱਕੀ ਹੈ। ਹੂੰ, ਉਹਨਾਂ ਨੂੰ ਨਹੀਂ ਕੁਛ ਕਹਿੰਦੇ, ਉਹ ਵਿਚਾਰੇ ਤਿੰਨ ਠੋਕ ਦਿੱਤੇ, ਵਿਚਾਰੇ ਗਰੀਬ ਘਰ ਦੇ ਬੰਦੇ ਸੀ ਉਹ, ਠੀਕ ਹੈ। ਇੱਕ ਬੰਦਾ ਹੋਰ ਹੈ, ਉਹ ਪੁਲਿਸ ਨੇ ਫੜਿਆ, ਤੁਹਾਡੇ ਸਾਹਮਣੇ ਦੇਖਿਆ ਹੋਣਾ ਤੁਸੀਂ, ਉਹ ਬੰਦਿਆਂ ਦੇ ਨਾਲ ਕੰਟੈਕਟ ਕਰਦਾ ਹੁੰਦਾ ਸੀ ਅਤੇ ਬਾਅਦ ਦੇ ਵਿੱਚ ਪੰਜਾਬੀ ਦੇ ਵਿੱਚ ਬੰਦੇ ਦੀ ਪਿੱਠ ਪਿੱਛੇ ਲਿਖ ਕੇ ਲਿਖ ਦਿੰਦਾ ਹੁੰਦਾ ਸੀ ਵੀ ਮੈਂ ਇਹਦਾ ਕਤਲ ਕੀਤਾ। ਉਹ ਜਨਾਨੀਆਂ ਵਾਲੇ ਕੱਪੜੇ ਪਾ ਕੇ ਸੜਕਾਂ ਉੱਤੇ ਰਾਤ ਨੂੰ ਨਿਕਲਦਾ ਸੀ ਅਤੇ ਉਹਨਾਂ ਨਾਲ ਗਲਤ ਹਰਕਤਾਂ ਕਰਦਾ ਸੀਗਾ, ਮੈਨੂੰ ਪੈਸੇ ਨਹੀਂ ਦਿੰਦੇ ਫਲਾਣੇ ਨੇ। ਬਾਰ੍ਹਵਾਂ ਕਤਲ, ਗਿਆਰਾਂ ਕਤਲ ਉਹਨੇ ਕਰ ਦਿੱਤੇ, ਬਾਰ੍ਹਵੇਂ 'ਚ ਕਤ ਆਪ ਫੜਿਆ ਗਿਆ ਆ, ਪੰਜਾਬ ਪੁਲਿਸ ਨੇ ਫੜਿਆ। ਹਾਂ, ਇਹੋ ਜਿਹੇ ਬੰਦਿਆਂ ਨੂੰ ਪੇਸ਼ ਕਰਦੇ ਆ ਕੋਰਟ ਦੇ ਵਿੱਚ, ਇਹਨਾਂ ਬੰਦਿਆਂ 'ਤੇ ਗੋਲੀ ਮਾਰਦੇ ਕੋਈ ਨਹੀਂ ਤੁਸੀਂ, ਜਿਹੜੇ ਟੌਪ ਕ੍ਰਿਮੀਨਲ ਬੰਦੇ ਨੇ। ਜਿਹੜੇ ਗਰੀਬ ਹੈ ਉਹਦੇ ਸਿਰ ਦੇ ਵਿੱਚ ਤੁਸੀਂ ਗੋਲੀ ਮਾਰਦੇ ਹੋ।
ਤੇ ਇਸ ਬੰਦੇ ਦੇ ਅਦਾਲਤ ਵਿੱਚ ਪੇਸ਼ ਕਰਨ ਦੀ ਕੀ ਜ਼ਰੂਰਤ ਸੀਗੀ? ਉਹਨੂੰ ਉਸੇ ਵੇਲੇ ਝਟਕਾ ਕੇ ਪਾਸੇ ਮਾਰਦੇ ਤੇ ਉਹ ਫਿਰ ਪੰਜ ਚਾਰ ਸਾਲ ਬਾਅਦ ਛੁੱਟ ਕੇ ਫਿਰ ਉਹਨੂੰ ਆਹੀ ਕੰਮ ਕਰਨੇ ਉਹਨਾਂ ਨੇ। ਇੰਨਾ ਟਾਈਮ ਕਿਉਂ ਲਾਉਂਦੇ ਤੁਸੀਂ? ਜਿਹੜਾ ਕੰਮ ਤੁਸੀਂ ਕਰਦੇ ਨਹੀਂ ਗੇ ਹੈਗੇ ਹੈਂ, ਉਹ ਨਹੀਂ ਤੁਸੀਂ ਕਰਨਾ। ਹੂੰ ਗਰੀਬ ਬੰਦਾ ਫੜ ਲਿਆ, ਚੱਲ ਬਈ ਖਤਮ ਹੈ। ਵਿਚਾਰੇ ਗਰੀਬ ਮਾਵਾਂ ਉਹਨਾਂ ਨੇ ਕਿੱਦਾਂ ਰੋ ਰਹੀਆਂ ਵੀ ਸਾਡੇ ਬੰਦੇ ਮਾਰ ਦਿੱਤੇ ਯੂਪੀ ਦੇ ਵਿੱਚ ਜਾ ਕੇ। ਪੰਜਾਬ ਪੁਲਿਸ ਨੇ ਖਰਿਆ ਉੱਥੇ ਭੇਜੇ ਆ, ਪਤਾ ਨਹੀਂ ਕੀ ਹੋਇਆ ਉਹਨਾਂ ਦਾ ਵਿਚਾਰਿਆਂ ਦਾ, ਗਲ ਘੁੱਟ ਕੇ ਗਲ ਘੁੱਟ ਕੇ ਮਾਰੇ ਆ, ਫੇਰ ਉਹਨਾਂ ਦੇ ਗੋਲੀਆਂ ਮਾਰੀਆਂ। ਹੂੰ ਆਹ ਕਾਨੂੰਨ ਕਹਿੰਦਾ ਸਾਡਾ ਜੀ। ਚਲੋ ਮੈਂ ਵਧਾਈਆਂ ਦੇ ਰਿਹਾ ਨਵੇਂ ਸਾਲ ਦੇ ਉੱਤੇ, ਇੱਦਾਂ ਨਹੀਂ ਹੋਣਾ ਚਾਹੀਦਾ, ਠੀਕ ਹੈ ਕਿ ਨਹੀਂ? ਕੰਮ ਚੰਗੇ ਹੋਣੇ ਚਾਹੀਦੇ ਨੇ। ਬੱਸ ਇੱਕ ਉਲਟ ਗਈ ਤੁਹਾਡੇ ਸਾਹਮਣੇ ਆ ਪਿੱਛੇ ਜਿਹਾ ਨਾਲੇ ਦੇ ਵਿੱਚ, ਖਰੇ ਡਰੇਨ ਡਰੇਨ ਦੇ ਵਿੱਚ ਡੈਡ ਡੁੱਗ ਪਈ ਆ ਅਤੇ ਉਹਨਾਂ ਦਾ ਕੱਢਣ ਦਾ ਸਿਸਟਮ ਨਹੀਂ ਹੈਗਾ, ਬੰਦੇ ਤੜਫ ਰਹੇ ਨੇ। ਹੂੰ ਅਤੇ ਉਹਨਾਂ ਵਿੱਚੋਂ ਕਿੰਨ ਸੱਤ ਅੱਠ ਜਣੇ ਇੱਕੋ ਹੀ ਘਰ ਦੇ ਬੰਦੇ ਸੀ, ਉਹ ਉਹਨਾਂ ਵਿਚਾਰਿਆਂ ਦੀ ਡੈਥ ਹੋ ਗਈ ਆ, ਬੱਚੇ ਵੀ ਸੀ ਵਿੱਚ। ਅਤੇ ਬਾਕੀ ਜਿੰਨੇ ਵੀ ਐਨਕਾਊਂਟਰ ਤੁਸੀਂ ਕਰਦੇ ਸਾਰੇ ਗਰੀਬ ਦਾ ਹੀ ਕਰਦੇ ਆ, ਠੀਕ ਹੈ। ਆਪਣੇ ਮਹਿਕਮੇ ਵੱਲ ਨਾ ਧਿਆਨ ਦਿਓ, ਤੁਹਾਨੂੰ ਸਾਡੇ ਗਰੀਬਾਂ ਵੱਲ ਬਹੁਤ ਛੇਤੀ ਧਿਆਨ ਦਿੰਦੇ ਨੇ, ਇਹ ਬੰਦਾ ਟੈਰੋਰਿਸਟ ਹੈ, ਇਹ ਹਮਲੇ ਕਰਦੇ ਨੇ, ਹੈਂ। ਉਹਨਾਂ ਦੇ ਗਰਨੇਡ ਦਾ ਹਮ ਪਾ ਦਿੰਦੇ ਨੇ, ਗਰਨੇਡ ਮਾਰੇ ਨੇ, ਉਹਨਾਂ ਦਾ ਆਪਣਾ ਭਾਰ ਗਰਨੇਡ ਨਾਲੋਂ ਘੱਟ ਲੱਗਦਾ। ਹੂੰ ਜਿੰਨਾ ਤੁਸੀਂ ਗਰਨੇਡ ਉਹ ਚੱਕ ਸਕਦੇ ਨੇ ਉਹ। ਕੋਈ ਐਨਕਾਊਂਟਰ ਕਰਨਾ ਸਹੀ ਕਰੋ। ਇਹਨਾਂ ਜਿੰਨੇ ਜਨਾਨੀ ਨਾਲ ਬੱਚਿਆਂ ਗਲਤ ਕੰਮ ਕਰਦੇ ਉਹਨਾਂ ਦਾ ਕਰਦੇ ਹੋ, ਉਹ ਨਹੀਂ ਕਰਦੇ, ਉਹਦੇ ਤੁਸੀਂ ਅੱਖਾਂ ਮੀਟ ਲੈਂਦੇ। ਅਦਾਲਤ ਵਿੱਚ ਜੱਜ ਸਾਹਮਣੇ ਪੇਸ਼ ਕਰਨਾ ਹੁੰਦਾ ਇਹਨਾਂ ਨੂੰ, ਹੈਂ। ਬੜਾ ਵੱਡਾ ਸੀ ਸਮਗਲਰ ਫੜਿਆ, ਸਾਡੇ ਫੀਤੀਆਂ ਲੱਗ ਜਾਣ। ਲੈ ਕੋਈ ਕੰਮ ਚੱਜ ਦਾ ਨਾ ਕਰਿਓ ਤੁਸੀਂ। ਚਲੋ ਹੋਰ ਸਾਰਿਆਂ ਦਾ ਮੈਂ thank you ਕਰਦਾ, ਸਾਰੇ ਬੰਦੇ ਨੇ ਜਿੰਨੇ ਮੇਰੇ ਸਬਸਕ੍ਰਾਈਬਰ ਨੇ, ਤਹਿ ਦਿਲ ਤੋਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਠੀਕ ਹੈ ਕਿ ਨਹੀਂ? ਅਤੇ ਵੀਡੀਓ ਮੇਰੇ ਕੋਲ ਇਸ ਕਰਕੇ ਪੈਂਦੀਆਂ ਨਹੀਂ ਕਿ ਅੱਗੇ ਬਥੇਰੀਆਂ ਪਾ ਪਾਤੀਆਂ, ਉਹਨਾਂ ਨਾਲ ਹੀ ਸਾਰ ਲਿਆ ਕਰੋ। ਨਵੇਂ ਸਾਲ 'ਤੇ ਪਾਵਾਂਗਾ, ਵੇਟ ਕਰੋ ਇੱਕ ਹਫ਼ਤਾ, ਉੱਦਾਂ ਦੀ ਵੀਡੀਓ ਪਾਊਂਗਾ ਜਿੱਦਾਂ ਦੀ ਪਹਿਲਾਂ ਪਾਈ ਸੀ ਸੁੱਚਾ ਸਿੰਘ ਦੀ, ਵੀ ਪੂਰੇ ਪਿੰਡ ਦੀ ਜੂਠ ਖਾ ਲੈਂਦਾ, ਨਾਂ ਸੁੱਚਾ ਸਿੰਘ ਰੱਖਿਆ ਅਤੇ ਮਰਲਾ ਜ਼ਮੀਨ ਦਾ ਨਾਂ ਨਹੀਂ ਜਗੀਰਦਾਰ। ਉਹ ਵੀਡੀਓ ਬਹੁਤ ਚੱਲੀ, ਉਹ ਫੇਰ ਮੁੜ ਮੁੜ ਕੇ ਪਾਉਂਦੇ, ਉੱਦਾਂ ਦੇ ਨਾਂ ਕੱਢਾਂਗਾ ਫੇਰ। ਕੋਈ ਵੇਟ ਟਾਈਮ ਦਿਓ ਥੋੜ੍ਹਾ ਜਿਹਾ ਮੈਨੂੰ, ਵਨ ਵੀਕ ਚਾਹੀਦਾ, ਠੀਕ ਹੈ। ਫਿਰ ਤੁਹਾਡਾ ਮਹੀਨਾ ਕੁ ਲੰਘ ਜਾਏਗਾ ਇੱਕ, ਹੈਂ। ਐਤਕੀ ਲਿਆਉਣਾ ਆਪਾਂ ਅਰਜੁਨ, ਹੈਂ, ਉਹ ਸਾਲਾ ਭੁੱਕੀ ਪੀ ਕੇ ਤਾਂ ਮੰਜੇ ਤੋਂ ਉੱਠਦਾ ਅਤੇ ਨਾਂ ਅਰਜੁਨ ਸਿੰਘ ਰੱਖਿਆ ਆ। ਅਤੇ ਇਹਦੇ ਵਿੱਚ ਲਿਆਉਂਗਾ ਅਨਪੜ੍ਹ ਬੰਦੇ, ਜਿੰਨੇ ਵੀ ਸਕੂਲੇ ਨਹੀਂ ਗਏ ਜਿਹੜੇ, ਉਹ ਲਿਆਉਣੇ ਨੇ, ਠੀਕ ਹੈ। ਅਨਪੜ੍ਹ, ਸੂਰਤੀ, ਫੁੰਮਣ, ਇਹ ਇੱਦਾਂ ਦੇ ਸਾਰੇ ਇਕੱਠੇ ਕਰਕੇ ਨਾ ਪੂਰੇ ਲਿਆਵਾਂਗਾ, ਪੱਚੀ ਪੱਚੀ ਬੰਦੇ ਪੂਰੇ ਪਾਵਾਂਗਾ। ਓਕੇ, thank you. ਪੂਰੇ ਵਰਲਡ ਦਾ ਸ਼ੌਕਤ ਟੈਕਨੋਲੋਜੀ ਮੈਂ ਜਰਮਨੀ ਤੋਂ ਆਪਣੇ ਸਬਸਕ੍ਰਾਈਬਰਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
ਤੇ ਬਾਕੀ ਆ ਜਿੰਨੇ ਟਿਕਟੋਕ 'ਤੇ ਬੈਠੇ ਨੇ ਨਾ, ਆ ਇਸ ਸਾਲ ਦੇ ਵਿੱਚ ਨਾ ਗਾਲਾਂ ਗੂਲਾਂ ਕੱਢਣੋਂ ਹਟ ਜਾਓ ਤੁਸੀਂ, ਠੀਕ ਹੈ। ਜਿਹੜੇ ਬੰਦੇ ਸਾਡੇ ਗੁਰੂਆਂ ਦੀਆਂ ਫੋਟੋਆਂ ਲਾ ਕੇ ਆ ਗਾਲਾਂ ਗੂਲਾਂ ਕੱਢਦੇ ਨੇ, ਤੁਸੀਂ ਮਾੜੀ ਮੋਟੀ ਕੋਈ ਸ਼ਰਮ ਸ਼ੁਰਮ ਕਰ ਲਓ, ਠੀਕ ਹੈ ਕਿ ਨਹੀਂ? ਕੋਈ ਫਾਇਦਾ ਨਹੀਂ ਗਾ ਤੁਹਾਡੇ। ਕੋਈ ਆ ਹਿੰਦੂ ਪਾਰਟੀ ਦੇ ਬੰਦੇ ਨੇ, ਕੋਈ ਮੈਨੂੰ ਨਹੀਂ ਪਤਾ ਕਿੱਥੇ ਦੇ ਆ, ਇਹ ਸੱਤ ਅੱਠ ਜਣੇ ਬੈਠੇ ਰਹਿੰਦੇ ਨੇ, ਪਿੱਕਾਂ ਲਾਉਂਦੇ ਨੇ। ਕਦੇ ਬਾਬਾ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਲਾ ਲਓ ਕੇ ਗਾਲਾਂ ਕੱਢਦੇ ਨੇ, ਕਦੇ ਇਹ ਗੁਰੂਆਂ ਨੂੰ ਗਾਲਾਂ ਕੱਢਦੇ ਨੇ, ਉਹ ਇਹਨਾਂ ਦੇ ਦੇਵੀ ਦੇਵਤਿਆਂ ਨੂੰ ਗਾਲ ਗਾਲਾਂ ਕੱਢਦੇ ਨੇ। ਅਤੇ ਗਾਲਾਂ ਗੂਲਾਂ ਕੱਢ ਕੇ ਫਾਇਦਾ ਕੋਈ ਨਹੀਂ ਹੁੰਦਾ। ਜੇ ਹਿੰਮਤ ਹੁੰਦੀ ਹੈ ਨਾ ਤੇ ਸਿੱਧਾ ਹੀ ਕੰਟੈਕਟ ਕਰਿਆ ਕਰੋ ਉਹਨਾਂ ਦੇ ਨਾਲ, ਇੱਕ ਦੂਜੇ ਨਾਲ ਉਹਨਾਂ ਨੂੰ ਮਿਲੋ ਘਰ ਦੇ ਵਿੱਚ ਜਾ ਕੇ ਅਤੇ ਉੱਥੇ ਬੈਠ ਕੇ ਗੱਲਬਾਤ ਕਰ ਲਓ। ਬਾਕੀ ਬੰਦਿਆਂ ਨੂੰ ਡਿਸਟਰਬ ਨਾ ਕਰੋ ਤੁਸੀਂ, ਗਾਲਾਂ ਕੱਢਣੋਂ ਹਟ ਜਾਓ, ਠੀਕ ਹੈ ਕਿ ਨਹੀਂ? ਤੁਸੀਂ ਅੱਠ ਨੌ ਮਹੀਨੇ ਹੋ ਗਏ ਮੈਨੂੰ ਦੇਖਦੇ ਨੂੰ, ਤੁਸੀਂ ਗਾਲਾਂ, ਜਨਾਨੀਆਂ ਵੀ ਵਿੱਚੇ ਬਹਾਲੀਆਂ ਹੁੰਦੀਆਂ ਅਤੇ ਉਹ ਵੀ ਗਾਲਾਂ ਕੱਢਣ 'ਤੇ ਹੋਈਆਂ ਆ ਟਿਕਟੋਕ ਉੱਤੇ। ਹੋਰ ਜਨਾਨੀਆਂ ਉਹ ਆਪਸ ਵਿੱਚ ਹੀ ਲੜਦੀਆਂ, ਉਹ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੀਆਂ ਆ। ਬਾਹਰੋਂ ਇੱਥੋਂ ਪੰਜਾਬ ਤੋਂ ਆ ਕੇ ਤੁਸੀਂ ਕੋਈ ਕੰਮ ਕੁੰਮ ਕਰ ਲਓ, ਓਕੇ, ਅਤੇ ਗਾਲਾਂ ਕੱਢਣੀਆਂ ਬੰਦ ਕਰ ਦਿਓ। Thank you ਕਰਦਾ ਤੁਹਾਡਾ, ਨਹੀਂ ਫਿਰ ਪਟਾਕੇ ਪਟੂਕੇ ਤੁਹਾਡੇ ਇੱਕ ਦੂਜੇ ਨੇ ਪੈ ਜਾਣੇ ਆ, ਠੀਕ। ਲੱਭ ਲੁੱਭ ਜਾਂਦੇ ਹੁੰਦੇ ਬੰਦੇ ਕਿੱਥੇ ਕਿੱਥੇ ਨਹੀਂ, ਕੋਈ ਐਡਾ ਮਸਲਾ ਨਹੀਂ ਗਾ ਪੈਂਦਾ ਹੁੰਦਾ, ਨਾ ਲੱਭਣ ਤੋਂ ਹਟ ਜਾਓ, ਠੀਕ ਹੈ। ਗੁਰੂ ਤੁ ਉਹਨਾਂ ਦੇ ਵੀ ਸਾਂਝੇ ਆ, ਤੁਹਾਡੇ ਵੀ ਸਾਂਝੇ ਆ, ਇੱਕੋ ਹੀ ਆ। ਜੇ ਰੱਬ ਇੱਕੋ ਤਾਂ ਫਿਰ ਗਾਲਾਂ ਤੁਸੀਂ ਰੱਬ ਨੂੰ ਹੀ ਕੱਢਦੇ ਆ ਨਾ, ਹੈਂ। ਤੁਹਾਡਾ ਹੋਇਆ, ਉਹਨਾਂ ਦਾ ਹੋਇਆ, ਕਿਸੇ ਦਾ ਵੀ ਹੋਇਆ, ਗਾਲਾਂ ਤਾਂ ਉਹਨੂੰ ਹੀ ਕੱਢਦੇ ਨੇ। ਹੂੰ ਆਹ ਥੋੜ੍ਹਾ ਵੀ ਸਾਡਾ ਗੁਰੂ ਆ, ਤੁਹਾਡਾ ਨਹੀਂ, ਤੁਹਾਡਾ ਨਹੀਂ, ਸਾਰਿਆਂ ਦੇ ਸਾਂਝੇ ਆ। ਰੋਜ਼ ਹੀ ਪੈਕ ਲਾ ਲਾ ਕੇ ਤੁਸੀਂ ਨਾ ਗਾਲਾਂ ਕੱਢਦੇ ਨੇ। ਕਿਸੇ ਨੂੰ ਵੀ ਗਾਲ ਨਾ ਕੱਢੋ। ਜੇ ਤੁਸੀਂ ਸਿਫਤ ਨਹੀਂ ਕਰ ਸਕਦੇ ਕਿਸੇ ਬੰਦੇ ਦਾ, ਕੰਮ ਨਹੀਂ ਕੋਈ ਚੰਗੇ ਕਰ ਸਕਦੇ, ਤੁਹਾਨੂੰ ਬੋਲਣ ਦਾ ਹੱਕ ਨਹੀਂ ਹੈਗਾ ਕਿਸੇ ਦੀ ਨੂੰ ਤੁਸੀਂ ਗਾਲਾਂ ਕੱਢੋ ਤੁਸੀਂ। ਹੂੰ ਕਿੱਡਾ ਕਿੱਡੇ ਕਿੱਡੇ ਮੁੱਦੇ ਭਖੇ ਹੋਏ ਸੀਗੇ ਪਿਛਲੀ ਵਾਰੀ, ਹਾਂ ਕਰਕੇ ਸਾਡਾ ਜਾਣੀ ਕਿ ਪੂਰੇ ਦਾ ਪੂਰਾ ਦਿਨ ਵੇਸਟ ਹੋ ਜਾਂਦਾ, ਫਿਰ ਹੋਰ ਕੰਮ ਕਰਨਾ ਪੈਂਦਾ, ਅੱਧਾ ਦਿਨ ਉਹ ਵੀ ਵੇਸਟ ਕਰੀਦਾ ਅਤੇ ਤਾਂ ਜਾ ਕੇ ਬਾਹਰਲੇ ਇੱਥੇ ਗੁਜ਼ਾਰੇ ਹੁੰਦੇ ਨੇ। ਬਾਹਰ ਆਉਣਾ ਸੌਖਾ ਨਹੀਂ ਗਾ। ਜਿੰਨੇ ਵੀ ਪੈਸੇ ਕੋਈ ਲੈਂਡਲੋਰਡ ਬਣਿਆ ਬਣਿਆ ਰਹੇ, ਸਾਨੂੰ ਉਹਨਾਂ ਨਾਲ ਮਤਲਬ ਨਹੀਂ ਕੋਈ ਵੀ ਹੈਗਾ। ਅਤੇ ਬਾਹਰ ਜਦੋਂ ਅਸੀਂ ਕੰਮ ਕਰਦੇ ਇਹਨਾਂ ਕੰਟਰੀਆਂ ਵਿੱਚ ਸ਼ਾਂਤੀ ਦੇ ਵਿੱਚ ਰਹਿ ਕੇ ਗੱਡੀ ਚੱਲਣੀ ਆ, ਠੀਕ ਹੈ। ਇੱਦਾਂ ਇੱਕ ਦੂਜੇ ਨੂੰ ਬਦਮਾਸ਼ੀਆਂ ਕਰਕੇ ਗੱਡੀ ਨਹੀਂ ਚੱਲਣੀ। ਬਦਮਾਸ਼ੀਆਂ ਕਰਨੀ ਉੱਥੇ ਪਾਕਿਸਤਾਨ ਜਾਓ ਜਾਂ ਇੰਡੀਆ ਜਾਵੋ ਜਾਂ ਹੋਰ ਪਾਸੇ ਜਾਓ ਜਿੱਥੇ ਹੈਗੇ ਤੁਸੀਂ, ਉੱਥੇ ਕਰੋ ਜਾ ਕੇ, ਇਹਨਾਂ ਕੰਟਰੀਆਂ ਵਿੱਚ ਨਹੀਂ, ਇੱਥੇ ਨਹੀਂ ਗੱਡੀ ਚੱਲਣੀ। ਇੱਥੇ ਸੱਤਰ ਕੁ ਯੂਰੋ ਤਾਂ ਮਿਲਦੇ ਹੁੰਦੇ, ਡਾਲਰ ਅਮਰੀਕਾ ਦੇ ਵਿੱਚ ਸੌ ਸਵਾ ਸੌ ਮਿਲ ਜਾਊਗਾ, ਉਹਦੇ ਨਾਲ ਕੀ ਕਰਾਂਗੇ ਤੁਸੀਂ? ਹੂੰ ਕਿੱਥੇ ਕਿੱਥੇ ਚਲਾਉਂਗੇ ਉਹਨੂੰ ਸੌ ਡਾਲਰ ਨੂੰ ਜਾਂ ਸੱਤਰ? ਇੱਥੇ ਜਰਮਨ ਦੇ ਸੱਠ ਤੋਂ ਤਾਂ ਵੱਧ ਹੈ ਹੀ ਨਹੀਂ ਗੇ। ਕੰਮ ਕਰਦੇ ਨੂੰ ਨਵੇਂ ਬੰਦੇ ਨੂੰ ਇੰਨੇ ਕੁ ਦਿੰਦੇ ਆ ਅਤੇ ਉਹਦੇ ਉਹ ਕਿਰਾਏ ਵਿੱਚ ਨਿਕਲ ਜਾਂਦੇ ਨੇ ਅਤੇ ਬਾਹਰ ਫਿਰ ਚਾਰ ਘੰਟੇ ਓਵਰ ਟਾਈਮ ਲਾ ਕੇ ਤਾਂ ਗੱਡੀ ਚੱਲਦੀ, ਜਾਂ ਘਰ ਵਾਲੀ ਨਾਲ ਕੰਮ ਕਰੇ, ਠੀਕ ਹੈ, ਤਾਂ ਗੱਡੀ ਚੱਲਣੀ। ਘਰ ਵਾਲੀਆਂ ਸਾਡੀਆਂ ਕੰਮ ਹੀ ਨਹੀਂ ਕਰਦੀਆਂ ਹੁੰਦੀਆਂ, ਇਹਦਾ ਬੰਦਾ ਹੀ ਕੰਮ ਕਰਦਾ। ਇਹ ਤਾਂ ਘਰੇ ਹੀ ਬੈਠੀਆਂ ਵੇਟ ਵਧਾਉਂਦੀਆਂ ਰਹਿੰਦੀਆਂ ਹੁੰਦੀਆਂ, ਹੋਰ ਇਹਨਾਂ ਨੇ ਕੀ ਕਰਨਾ? ਨਿਆਣਾ ਜੰਮ ਦਿੱਤਾ, ਚਾਲੀ ਦਿਨ ਉੱਠਦੀਆਂ ਕੋਈ ਨਹੀਂ ਮੰਜੇ ਦੇ ਉੱਤੋਂ, ਛਿਲੇ ਵਿੱਚ ਹੀ ਬੈਠੀਆਂ ਰਹਿੰਦੀਆਂ। ਅਤੇ ਗੋਰੀਆਂ ਜਿਹੜੀਆਂ ਤੀਜੇ ਦਿਨ ਚਲੇ ਜਾਂਦੀਆਂ ਕੰਮ ਦੇ ਉੱਤੇ, ਇੱਥੇ ਚਾਲੀ ਦਿਨ ਹੈਂ, ਜਾਨੂੰ ਅਗਲੇ ਦੀ ਫੇਰ ਤਿਆਰੀ, ਨੀਂਹ ਪੱਥਰ ਰੱਖ ਦਿੰਦੇ ਨੇ, ਫੇਰ ਦੋ ਮਹੀਨੇ ਡਾਕਟਰਾਂ ਦੇ ਤੁਰੀਆਂ ਰਹਿੰਦੀਆਂ ਹੈਂ, ਫੇਰ ਨਹੀਂ ਕੰਮ ਕਰਨਾ, ਫੇਰ ਇੱਕ ਨਿਆਣਾ, ਫੇਰ ਚਾਲੀ ਦਿਨ ਛਿਲੇ 'ਤੇ, ਜਾਂ ਤੀਜੇ ਦਾ ਫੇਰ ਨੀਂਹ ਪੱਥਰ ਤਿਆਰ ਹੁੰਦਾ। ਹੂੰ ਇਹਨਾਂ ਨੇ ਕੁਛ ਨਹੀਂ ਕੰਮ ਕਰਨਾ ਨਾ, ਵੇਟ ਹੀ ਵਧਾਉਣਾ ਆ, ਖੂਨ ਤਾਂ ਬੰਦੇ ਨੇ ਪੀਣਾ। ਫਿਰ ਉਹ ਬੰਦਾ ਬਾਹਰੋਂ ਆ ਕੇ ਟਿਕਟੋਕ ਚਲਾਉਂਦਾ ਆਣ ਕੇ ਡੇਢ ਦੋ ਘੰਟਾ ਵੀ ਚਲੋ ਦੇਖੀਏ, ਉਹ ਸਾਲਾ ਜਾਂ ਗਾਲਾਂ ਕਿਸੇ ਨੂੰ ਕੱਢ ਲੈਂਦਾ ਚਾਰ ਪੰਜ, ਜਾਂ ਆਪ ਸੁਣ ਸੁਣ ਲੈਂਦਾ ਕਿਸੇ ਦੇ ਕੋਲੋਂ, ਹੈਂ, ਬਸ ਆਹ ਦਿਨ ਲੰਘ ਗਿਆ ਤੁਹਾਡਾ। ਓਕੇ, ਚਲੋ ਹੋਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, thank you ਕਰਦਾ। ਗੁਰਦਾਸਪੁਰ ਤੋਂ ਬੰਦੇ ਬਹੁਤ ਜੁੜੇ ਹੋਏ ਨੇ, ਤਹਿ ਦਿਲ ਤੋਂ ਧੰਨਵਾਦੀ ਹਾਂ ਵੀ ਤੁਹਾਡਾ ਗੁਰਦਾਸਪੁਰੀਓ ਜਿੰਨੇ ਵੀ ਹੈਗੇ ਨੇ, ਆਹ ਪਿੰਡਾਂ ਪੁੰਡਾਂ ਦੇ ਇੱਧਰ ਗੁਰਦਾਸਪੁਰ ਜਿੰਨੇ ਵੀ ਹੈਗੇ ਨੇ, ਉੱਥੇ ਦੇ ਬੜੇ ਨਾਲ ਜੁੜਦੇ ਬੰਦੇ ਮੇਰੇ ਨਾਲ ਕੰਟੈਕਟ ਵਿੱਚ ਬਹੁਤ ਜ਼ਿਆਦਾ ਨੇ, ਹੋਰ ਵੀ ਅੱਗੇ ਪਹਿਲਾਂ ਵੀ ਸੀ। ਠੀਕ ਹੈ, thank you ਕਰਦਾ ਤੁਹਾਡਾ ਸਾਰਿਆਂ ਬੰਦਿਆਂ ਦਾ। ਠੀਕ ਹੈ, ਇਹ ਦਲੇਰ ਬੰਦੇ ਹੁੰਦੇ ਨੇ, ਜੱਟ ਹੁੰਦੇ ਨੇ। ਇੱਕ ਬਠਿੰਡੇ ਵੱਲ ਵਾ, ਇੱਧਰ ਵੀ ਜੱਟ ਵਾ, ਸਾਡੇ ਦੁਆਬੇ ਦਾ ਜੱਟ ਜੁੱਟ ਹੈ ਹੀ ਨਹੀਂ, ਐਵੇਂ ਰੌਲੀ ਪਾਉਂਦੇ, ਗਾਣਾ ਗਾਉਂਦੇ ਸਾਡੇ ਹੀ ਉੱਥੇ ਉਹਨਾਂ ਏਰੀਆ ਦੇ ਹੀ ਜ਼ਿਆਦਾ ਸਿੰਗਰ ਬਣੇ ਹੋਏ ਨੇ। ਠੀਕ ਹੈ, ਆ ਦੁਆਬੇ ਦੇ ਹੀ ਆ ਜ਼ਿਆਦਾ ਗਾਣੇ ਗੂਣੇ ਗਾਉਂਦੇ। ਜੋ ਭਰਾਵਾ ਸਾਡੇ ਨਹੀਂ ਜੱਟ ਜੁੱਟ ਹੈਗੇ, ਹੁਣ ਸਾਰੇ ਬਾਹਰ ਹੀ ਆ। ਇੱਧਰ ਆਣ ਕੇ ਕੋਈ ਤਰਖਾਣ ਵਾਲਾ ਕੰਮ ਕਰਦਾ, ਕੋਈ ਸਾਲਾ ਮਿਸਤਰੀ ਬਣਿਆ। ਪਹਿਲਾਂ ਤਾਂ ਇੰਡੀਆ ਵਿੱਚ ਇਹਨਾਂ ਨਿਆਣੇ ਕੋਈ ਕੰਮ ਹੀ ਨਹੀਂ ਸੀ ਕਰਦੇ ਹੁੰਦੇ, ਹੈਂ, ਹੁਣ ਬੜੀਆਂ ਵਧੀਆ ਟਾਈਲਾਂ ਲਾਉਣ ਲੱਗੇ ਵਾ, ਹੈਂ, ਆਹ ਤੇਲ ਬਦਲਣ ਲੱਗੇ ਉਹ ਗੱਡੀਆਂ ਦੇ, ਲੈ ਟਰੈਕਟਰ ਚਲਾਉਂਦੇ ਨੇ, ਸਾਰਾ ਕੁਝ ਕਰਨਾ ਪੈਂਦਾ ਇੱਥੇ। ਉੱਧਰ ਨਹੀਂ ਕਰਦੇ, ਉਹਦਾ ਨਾਂ ਨਾਵਾਂ ਦੇ ਮਸ਼ਹੂਰ ਰਹਿ ਗਏ ਆ। ਜੱਟ ਹੁੰਦੇ ਹੈ ਹੀ ਨਹੀਂ ਪਿੰਡਾਂ ਦੇ ਬਸ ਸਾਡੇ ਕੋਈ ਉੱਥੇ ਦੇਖ ਲਓ, ਚੈੱਕ ਕਰ ਲਓ, ਇੱਕ ਮਿਲੂਗਾ ਜਾਂ ਦੋ ਮਿਲੂਗੇ, ਬੁੜੇ ਬੜੇ ਦੋ ਤਿੰਨ ਮਿਲਣੇ ਤੁਹਾਨੂੰ, ਸਾਰੇ ਬਾਹਰ ਬੂਰ ਆ ਗਏ ਅਤੇ ਬਾਕੀ ਜਿਹੜੇ ਰਹਿੰਦੇ ਰੁੰਦੇ ਥੋੜ੍ਹੇ ਬਹੁਤੇ ਰਹਿਣਗੇ, ਉਹ ਵੀ ਆ ਜਾਣਗੇ। ਓਕੇ, ਠੀਕ ਹੈ ਕਿ ਨਹੀਂ? Thank you ਜੀ, thank you. ਬਾਕੀ ਆ ਗਾਣਿਆਂ ਗੂਣਿਆਂ ਵੱਲ ਧਿਆਨ ਘੱਟ ਦਿਆ ਕਰੋ। ਆਹ ਜਿੱਦਾਂ ਸਾਡੇ ਪੰਜਾਬੀ ਬੰਦਿਆਂ ਨੂੰ ਨਾ, ਜਿੱਥੇ ਕੋਈ ਸਿੰਗਰ ਆਵੇ ਬੜੇ ਜਾਂਦੇ ਨੇ, ਬੜੇ ਡਾਂਸ ਕਰਦੇ ਨੇ, ਸਾਲੇ ਨੰਗੇ ਹੀ ਡਾਂਸ ਕਰੀ ਜਾਂਦੇ ਨੇ, ਜੇਬ ਵਿੱਚ ਪੈਸਾ ਹੈ ਨਹੀਂ। ਇਹਨਾਂ ਘੂਸਿਆਂ ਨੇ ਤਾਂ ਤੁਹਾਨੂੰ ਨਚਾ ਨਚਾ ਕੇ ਪੈਸੇ ਤੁਹਾਡੇ ਮੁਕਾ ਦੇਣੇ ਆ। ਹੈਂ, ਕੋਈ ਸਾਲਾ ਚਾਹ ਪੱਤੀ ਲੈਣ ਆਇਆ ਘਰੋਂ, ਕੋਈ ਖੰਡ ਲੈਣ ਆਇਆ, ਕੋਈ ਸਾਲਾ ਉਹਨਾਂ ਦੇ ਮੋਹਰੇ ਉੱਤੇ ਸੱਟ ਦਿੰਦਾ ਉੱਥੇ ਪ੍ਰੋਗਰਾਮ ਵਿੱਚ ਜਾ ਕੇ ਇਹਨਾਂ ਦੇ ਉੱਤੇ। ਹੈਂ, ਆ ਜਿਹੜੇ ਸਾਲੇ ਕੰਜਰੇ ਹੀ ਆ ਜਿਹੜੇ ਗਾਉਂਦੇ ਗਾਉਂਦੇ ਸਟੇਜਾਂ ਦੇ ਉੱਤੇ। ਆ ਜਨਾਨੀਆਂ ਮੈਂ ਤਾਂ ਦੇਖਿਆ ਨਚਾਉਂਦੇ ਫਿਰਦੇ ਨੇ ਹੁਣ ਉੱਤੇ। ਉੱਦਾਂ ਕਹਿੰਦੇ ਪੰਜਾਬਣਾਂ ਸਾਡੇ ਦੇਸ਼ ਦੀ, ਪੰਜਾਬ ਦੀਆਂ, ਮਾਣ ਹੈ ਸਾਨੂੰ ਇਹਨਾਂ ਜਨਾਨੀਆਂ ਦੇ ਉੱਤੇ, ਅਤੇ ਆਹ ਨੱਚਣ ਲਾਈਆਂ ਸਟੇਜਾਂ ਦੇ ਉੱਤੇ।
ਹੈਂ। ਅਤੇ ਇੱਕ ਬੰਦਾ ਕਹਿੰਦੇ ਸਾਡੇ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਜਿਹੜੇ ਬੰਦੇ ਰੌਲੀ ਪਾਉਂਦੇ ਹੁੰਦੇ ਮੈਕ ਫੜ ਕੇ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਸਾਲੇ ਪਹਿਲੀਆਂ ਕੁਰਸੀਆਂ 'ਤੇ ਆਪ ਬੈਠੇ ਹੁੰਦੇ ਨੇ ਮੂਹਰੇ ਜਾ ਕੇ ਉਹਨਾਂ ਦੇ ਪ੍ਰੋਗਰਾਮ ਲੱਕ ਹਿੱਲਦੇ ਦੇਖਦੇ ਨੇ। ਹੈਂ, ਤੁਸੀਂ ਆਪਣੇ ਘਰ ਦੀਆਂ ਜਨਾਨੀਆਂ ਦੇ ਲੱਕ ਲੁੱਕ ਦੇਖ ਲਓ, ਜਿੱਦਾਂ ਦੇ ਉਹਨਾਂ ਦੇ ਲੱਕ ਲੱਗੇ ਹੋ ਉੱਦਾਂ ਦੇ ਉਹਨਾਂ ਦੇ ਲੱਗੇ ਹੋ, ਉੱਥੇ ਦੇਖ ਲਿਆ ਕਰੋ, ਉਹਨਾਂ ਨੂੰ ਨਚਾ ਲਿਆ ਕਰੋ ਉੱਥੇ ਵਿਹੜੇ ਦੇ ਵਿੱਚ ਵੀ ਤੂੰ ਨੱਚ ਲੈ, ਤੇਰੇ ਉੱਤੇ ਸੱਟ ਦਿੰਦੇ ਆ ਸੌ ਕੁ ਰੁਪਈਆ, ਉਹਨਾਂ ਉੱਤੇ ਜ਼ਰੂਰੀ ਜਾ ਕੇ ਸੱਟਣਾ? ਸਾਲੇ ਕੁਰਸੀਆਂ 'ਤੇ ਬੈਠੇ ਨੇ ਪੰਜਾਹ ਪੰਜਾਹ ਵੀਹ ਵੀਹ ਹਜ਼ਾਰ ਬੰਦਾ। ਹੂੰ, ਆਹ ਇਹਨਾਂ ਦੀ ਸੋਚ ਹੈ, ਬਸ ਉੱਥੇ ਬੈਠੇ ਰਹੋ ਪ- ਪੁਰਾਣੀ ਸੋਚ ਦੇ ਵਿੱਚ ਚਾਲੀ ਪੰਜਾਹ ਸਾਲ ਵਾਲੀ ਜਿਹੜੀ ਹੈਗੀ ਆ। ਕੋਈ ਸਿੰਗਰ ਆ ਗਿਆ ਉੱਥੇ ਸਾਲੇ ਬਹਿ ਕੇ ਲਲਕਾਰੇ ਮਾਰ ਲੈ, ਹੈਂ, ਉਹਨਾਂ ਨੇ ਪੈਸੇ ਜਿਹੇ ਇਕੱਠੇ ਕਰਕੇ ਸੱਟ ਦੇਣੇ ਲੈ। ਉੱਦਾਂ ਪੈਸੇ ਰੱਬ ਦੇ ਕੋਲੋਂ ਪੈਸੇ ਸਾਲੇ ਮੰਗਦੇ ਨੇ, ਸਾਡੇ ਕੋਲ ਹੋਣ ਅਤੇ ਉੱਥੇ ਜਾ ਕੇ ਉਹ ਜੇ ਰੱਬ ਦਿੰਦਾ ਤਾਂ ਉਹ ਇਹਨਾਂ ਦੇ ਪੈਰਾਂ ਵਿੱਚ ਸਾਲਿਆਂ ਦੇ ਸੱਟ ਦਿਆ ਕਰੋ ਜਾ ਕੇ। ਉਹ ਆ ਜਾਂਦੇ ਨੇ ਚਿੱਟੀ ਤੰਬੀ ਜਿਹੀ ਲਾ ਕੇ, ਪੱਗ ਤੁਰਲੇ ਵਾਲੀ ਬੰਨ੍ਹ ਕੇ, ਪੰਜ ਕੁ ਕੁੜੀਆਂ ਇੱਧਰ ਪੰਜ ਕੁ ਇੱਧਰ, ਭੈਣ ਚੋ ਲੱਕ ਲੁੱਕ ਲੱਗ ਪੈਂਦਾ ਹਿਲਾਉਣ ਸਾਲੇ ਮੇਰੇ। ਉੱਦਾਂ ਦੇ ਤੁਸੀਂ ਮੂਹਰੇ ਲੱਗ ਪੈਂਦੇ ਨੱਚਣ ਨੁੱਚਣ। ਮੈਨੂੰ ਇੱਦਾਂ ਦਾ ਕੰਜਰ ਘਾਟ ਨਹੀਂ ਚੰਗਾ ਲੱਗਦਾ, ਠੀਕ ਹੈ ਕਿ ਨਹੀਂ? ਵੀ ਕਰਦੇ ਕੁਰਦੇ ਚਲੋ ਉਹਨਾਂ ਦਾ ਕੰਮ ਕੁੰਮ, ਸਾਲੇ ਦਿਹਾੜੀ ਤੋਂ ਡਰਦੇ ਸਿੰਗਰ ਬਣੇ ਵਾ, ਕ- ਕਰੀ ਜਾਂਦੇ ਆ, ਹੁਣ ਕੀ ਕਰ ਸਕਦੇ ਹਾਂ ਅਸੀਂ, ਠੀਕ ਹੈ ਕਿ ਨਹੀਂ? ਚਲੋ ਥੋੜ੍ਹਾ ਬਹੁਤਾ ਤਾਂ ਪ੍ਰੋਗਰਾਮ ਹੋਣਾ ਚਾਹੀਦਾ ਕਿ ਨਹੀਂ? ਜ਼ਿਆਦਾ ਨਹੀਂ, ਥੋੜ੍ਹਾ ਬਹੁਤਾ ਤਾਂ ਹੋਣਾ ਚਾਹੀਦਾ। ਜੇ ਥੋੜ੍ਹਾ ਬਹੁਤਾ ਕੋਈ ਸਿੰਗਰ ਆਉਂਦਾ ਉੱਠਦਾ, ਉਹਨੂੰ ਤੁਸੀਂ ਗੋਲੀਆਂ ਨਾਲ ਮਾਰ ਦਿੰਦੇ ਹੈਂ। ਚਲੋ thank you, ਤਹਿ ਦਿਲ ਤੋਂ ਧੰਨਵਾਦੀ ਸ਼ੋਕਾ ਟੈਕਨੋਲੋਜੀ ਮੈਨ, ਬਾਏ ਬਾਏ ਕਰਦਾ ਤੁਹਾਡਾ ਸਾਰਿਆਂ ਦਾ।